ਬਠਿੰਡਾ ਰੋਡ ਦੀ ਦਰੇਜਾ ਮਾਰਕੀਟ ਵਿੱਚ ਪਿਛਲੇ ਦਿਨੀ ਦੁਕਾਨ ਦੇ ਕਬਜ਼ੇ ਨੂੰ ਲੈ ਕੇ ਹੋਈ ਲੜਾਈ ਦੇ ਵਿੱਚ ਕਰਮਜੀਤ ਕਰਮਾ ਦੀ ਸ਼ਿਕਾਇਤ ਉੱਪਰ ਪੁਲਿਸ ਨੇ 4 ਵਿਅਕਤੀਆਂ ਉੱਪਰ ਆਈਪੀਸੀ ਧਾਰਾ 447 ਅਤੇ 511 ਅਧੀਨ ਪਰਚਾ ਦਰਜ ਕੀਤਾ ਹੈ। ਆਓ ਸੁਣਦੇ ਹਾਂ ਕੀ ਕਹਿਣਾ ਹੈ ਕਰਮਜੀਤ ਕਰਮਾ ਦਾ ਅਤੇ ਕੇਸ ਦੇ ਆਈਓ ਜਗਦੀਸ਼ ਕੁਮਾਰ ਦਾ।
ਮੇਰਾ ਨਾਂ ਜੀ ਕਰਮਜੀਤ ਸਿੰਘ ਕਰਮਾ, ਮੁਕਤਸਰ ਸਾਹਿਬ ਤੋਂ।
ਕੀ ਮਾਮਲਾ ਹੈ?
ਮਾਮਲਾ ਇਹ ਹੈ ਜੀ, ਸਾਡੀ ਨਾ ਇੱਕ ਆ ਜਗ੍ਹਾ ਹੈਗੀ ਆ, ਸਾਡੀ ਪਾਰਟਨਰਸ਼ਿਪ ਤੇ ਸਾਂਝੀ ਸੀਗੀ ਮਾਸਟਰ ਬਲਦੇਵ ਜੀ ਨਾਲ। ਅਸੀਂ 2012 ਚ ਲਈ ਸੀਗੀ। ਇਹਦੀ ਬੈ ਦੀ ਰਜਿਸਟਰੀ ਵੀ ਕਰਾਈ ਆ। ਅਸਲ ਮਾਲਕ ਜਿਹੜੇ ਸੀਗੇ ਰਮੇਸ਼ ਕੁਮਾਰੀ, ਮੁਖਤਿਆਰੇ ਰਾਮ, ਅਰੁਣ ਕੁਮਾਰ, ਜਿਹੜੇ ਕਿ ਕਸਤੂਰੀ ਲਾਲ ਬਰਫ਼ ਦੇ ਕਾਰਖਾਨੇ ਵਾਲਿਆਂ ਦੀ ਜੱਦੀ ਜਗ੍ਹਾ ਸੀ। ਇਹ ਉਦੋਂ ਅਸੀਂ 2012 ਚ ਲਈ ਸੀ ਤੇ ਇੱਥੇ ਮਾਰਕੀਟ 'ਚ ਜਗ੍ਹਾ ਕੱਟੀ ਸੀ, ਇਹਦੀ ਉਸਾਰੀ ਕੀਤੀ, ਜਿਹੜੀਆਂ ਦੁਕਾਨਾਂ ਸੀ ਪਿੱਛੋਂ ਵੇਚਦੇ ਆਏ। ਕੁਝ ਜਗ੍ਹਾ ਸਾਡੀ ਆਹ ਵਾਲੀ ਬਚ ਗਈ ਸੀਗੀ, ਇਹ ਉਦੋਂ ਦੀ ਪਈ ਸੀ। ਤਾਂ ਜਿਹੜੇ ਰੁਪਿੰਦਰ ਬੱਤਰਾ ਹੈਗੀ ਐਮਸੀ ਅਕਾਲੀ ਦਲ ਦੀ, ਉਹਨਾਂ ਨੇ ਆਪਦੇ ਨਾਂ ਤੇ ਰਜਿਸਟਰੀ ਕਰਾਈ ਸੀ 2015 ਚ ਕੋਈ ਤਬਾਦਲੇ ਦੀ ਕਿਸੇ ਤੋਂ। ਉਹਨਾਂ ਨੂੰ 20 ਮਰਲੇ ਦਿੱਤੇ ਸੀ, ਤਾਂ ਇਹ ਜਗ੍ਹਾ ਉਹਨਾਂ ਨੇ ਫਰਜ਼ੀ ਕਰਾਈ ਸੀ, ਉਹਨੇ ਪੈਸੇ ਫੜੇ ਸੀ ਜਾਂ ਮੈਨੂੰ ਨਹੀਂ ਇਸ ਬਾਰੇ ਪਤਾ। ਤਾਂ ਇਹ ਜਗ੍ਹਾ ਦੀ ਉਸਾਰੀ ਅਸੀਂ ਉਹ 2013 ਦੀ ਕੀਤੀ ਹੋਈ ਆ। ਹੁਣ ਇਹਦੀ ਰਿਪੇਅਰ ਵਗੈਰਾ ਕਰਨ ਲੱਗੇ ਸੀ ਅਸੀਂ, ਤਾਂ ਉਹ ਆ ਕੇ ਉਹਦਾ ਘਰ ਵਾਲਾ ਲਾਡੀ ਬੱਤਰਾ, ਉਹਦੇ ਦੋਨੇ ਮੁੰਡੇ, ਉਹਦਾ ਭਰਾ ਦੀਸ਼ਾ ਬੱਤਰਾ ਤੇ ਹੋਰ ਅਣਪਛਾਤੇ ਵਿਅਕਤੀ ਸੀਗੇ। ਉਹ ਆ ਕੇ ਇੱਥੇ ਮੇਰੇ ਨਾਲ ਕੁੱਟਮਾਰ ਕਰਨ ਲੱਗ ਗਏ। ਮੈਨੂੰ ਮਾਰਕੀਟ ਵਾਲਿਆਂ ਨੇ ਛੁਡਾਇਆ। ਇੱਥੇ ਮੇਰੇ ਜਿੰਦਰੇ ਭੰਨ ਤੇ ਦੁਕਾਨ ਦੇ, ਇਹ 'ਚ ਸਮਾਨ ਪਿਆ ਸੀ, ਉਹ ਚੱਕ ਕੇ ਪਤਾ ਨਹੀਂ ਕਿੱਥੇ ਖੁਰਦ ਬੁਰਦ ਕਰਤਾ। ਮੇਰੀਆਂ ਦੋਨੇ ਹੀ ਬੈ ਦੀਆਂ ਰਜਿਸਟਰੀਆਂ, ਸਾਡੇ ਕੋਲ ਪੁਰਾਣਾ 2012 ਤੋਂ ਕਬਜ਼ਾ ਔਰ ਮਾਰਕੀਟ ਤੋਂ ਸਾਰੇ ਪੁਲਿਸ ਨੇ, ਪ੍ਰਸ਼ਾਸਨ ਨੇ ਤਫਤੀਸ਼ ਕੀਤੀ ਆ, ਹੋਰਾਂ ਨੇ ਵੀ, ਪ੍ਰੈਸ ਵਾਲਿਆਂ ਨੇ। ਇਹ ਮਾਰਕੀਟ ਹੈ ਜਿਹੜੀ ਬਲਰਾਜ ਦਰੇਜਾ ਨੇ ਕੱਟੀ ਸੀ, ਉਦੋਂ ਦਾ ਹੀ ਸਾਡੇ ਕੋਲ ਇਹਦਾ ਕਬਜ਼ਾ ਹੈਗਾ ਤੇ ਇਹਦੀ ਕੰਸਟਰਕਸ਼ਨ ਵੀ ਪੁਰਾਣੀ ਆ। ਉਹ ਆ ਕੇ ਨਜਾਇਜ਼ ਰੌਲਾ ਪਾਉਂਦੇ ਸੀ। ਇਹ ਭੂ ਮਾਫੀਆ ਜੀ, ਇੱਥੇ ਪਹਿਲਾਂ ਵੀ ਲੜਾਈ ਝਗੜੇ ਦੇ ਪਰਚੇ ਦਰਜ ਹੈਗੇ ਆ ਲਾਡੀ ਬੱਤਰੇ ਦੇ ਤੇ ਉਹਦੇ ਮੁੰਡੇ ਤੇ ਉਹਦਾ ਭਰਾ ਟੇਕ ਬੱਤਰਾ। ਇਹਨਾਂ ਦਾ ਕੰਮ ਹੀ ਇਹੀ ਆ ਜੀ। ਮੈਂ ਪ੍ਰਾਪਰਟੀ ਦਾ ਵਪਾਰ ਕਰਦਾ ਜੀ, ਸ਼ਰੀਫ, ਮਤਲਬ ਆਪਦਾ ਜਿਹੜਾ ਵਪਾਰੀ ਬੰਦਾ ਹੁੰਦਾ, ਕਿਸੇ ਨਾਲ ਲੜਾਈ ਝਗੜਾ ਨਹੀਂ ਚਾਹੁੰਦਾ। ਤਾਂ ਫਿਰ ਮੈਂ ਬੇਨਤੀ ਕੀਤੀ ਸਾਰੇ ਜਣਿਆਂ ਨੂੰ, ਪੁਲਿਸ ਪ੍ਰਸ਼ਾਸਨ ਨੂੰ, ਰਾਜਨੀਤਿਕ ਬੰਦਿਆਂ ਨੂੰ ਵੀ ਮੇਰੇ ਨਾਲ ਧੱਕਾ ਹੋਇਆ, ਮੈਨੂੰ ਬਚਾਇਆ ਜਾਵੇ। ਇਹਨਾਂ ਨੂੰ ਪੁਲਿਸ ਫੜ ਕੇ ਲੈ ਗਈ ਸੀ, ਤਾਂ ਉਹਦੇ ਦੌਰਾਨ ਹੀ ਐਮਐਲਏ ਰੋਜੀ ਬਰਕੰਦੀ ਆਏ। ਉਹ ਆਂਹਦੇ ਮੈਂ ਤੁਹਾਡਾ ਰਾਜੀਨਾਮਾ ਕਰਾ ਦੂੰ। ਉਹਨਾਂ ਦੇ ਹੱਥ ਦੀ ਲਿਖਤ ਪਈ ਹੈ ਇੱਥੇ, ਆਹ ਸਾਈਨ ਹੈਗੇ ਆ, ਆਹ ਵਾਲੇ ਆ ਰੋਜ਼ੀ ਬਰਕੰਦੀ ਦੇ ਸਾਈਨ ਆ ਜੀ। ਉਹਨਾਂ ਨੇ ਕਿਹਾ ਸੀ ਸਮਾਂ ਦੇ ਦਿਓ, ਤੇ ਉਹਨਾਂ ਨੇ ਜਦੋਂ ਕਾਗਜ਼ ਪੱਤਰ ਵਗੈਰਾ ਵੇਖੇ ਤਾਂ ਫਿਰ ਉਹਨਾਂ ਨੇ ਮੈਨੂੰ 2 ਤਰੀਕ ਦਾ ਟਾਈਮ ਦਿੱਤਾ ਸੀ। ਮੈਂ ਡਿਲੇ ਮੇਰਾ ਸਗੋਂ ਕਰਦੇ ਆਏ ਵੀ ਕੇਸ ਖਰਾਬ ਹੋਵੇ, ਤਾਂ ਮੇਰਾ ਕੇਸ ਖਰਾਬ ਕਰਨ ਦੇ ਮੇਨ ਮਨਸ਼ਾ ਸੀ ਵੀ ਉੱਤੇ ਕਬਜ਼ਾ ਹੋ ਜਾਏ ਇਹਦੀ ਦੁਕਾਨ ਤੇ। ਉਹ ਮੈਨੂੰ ਪ੍ਰਸ਼ਾਸਨਿਕ ਤੇ ਰਾਜਨੀਤਿਕ ਬੰਦਿਆਂ ਨੇ ਗੱਲ ਸਮਝ ਕੇ ਮੇਰਾ ਸਾਥ ਦਿੱਤਾ। ਮੈਂ ਧੰਨਵਾਦ ਕਰਦਾ ਜਥੇਬੰਦੀਆਂ ਜਿਹੜੀਆਂ ਮੁਕਤਸਰ ਦੇ ਵਪਾਰ ਮੰਡਲ ਆ, ਹੋਰ ਜਿੰਨੇ ਵੀ ਆ ਕਾਰੋਬਾਰ ਕਰਨ ਵਾਲੇ ਆਗੂ, ਉਹਨਾਂ ਨੇ ਗੱਲ ਸਮਝੀ, ਮੇਰਾ ਸਾਥ ਦਿੱਤਾ ਤੇ ਮੇਰੀ ਇਹ ਦੁਕਾਨ ਲੁੱਟਣ ਤੋਂ ਬਚਾਈ ਹੈ ਜੀ। ਸਹੀ, ਨਹੀਂ ਤਾਂ ਇਹਨਾਂ ਨੇ ਮੈਥੋਂ ਦੁਕਾਨ ਖੋਹ ਕੇ ਲੈ ਜਾਣੀ ਤੇ ਮੈਂ ਚਾਹੁੰਦਾ ਮੈਨੂੰ ਇਨਸਾਫ ਮਿਲੇ।
ਇਹ ਕਰਮਜੀਤ ਸਿੰਘ ਕਰਮਾ ਪੁੱਤਰ ਜਗਜੀਤ ਸਿੰਘ ਵਾਸੀ ਨਾਮਦੇਵ ਨਗਰ, ਗਲੀ ਨੰਬਰ 2, ਖਾਲਸਾ ਸਕੂਲ ਰੋਡ ਮੁਕਤਸਰ ਨੇ ਸਾਡੇ ਕੋਲ ਸਟੇਟਮੈਂਟ ਰਿਕਾਰਡ ਕਰਾਈ ਹੈ ਵੀ ਉਹਦੀ ਦਰੇਜਾ ਮਾਰਕੀਟ ਬਠਿੰਡਾ ਰੋਡ ਮੁਕਤਸਰ 'ਚ ਇੱਕ ਦੁਕਾਨ ਹੈ ਤੇ ਜਿਸ ਤੇ 29/5/24 ਨੂੰ ਲਾਡੀ ਬੱਤਰਾ, ਦਿਸ਼ਾ ਬੱਤਰਾ ਪੁੱਤਰਨ ਮੁਕੰਦ ਲਾਲ ਬੱਤਰਾ, ਸਨਮ ਬੱਤਰਾ ਪੁੱਤਰ ਤਰਸੇਮ ਲਾਲ ਬੱਤਰਾ, ਅਰਸ਼ ਬੱਤਰਾ ਪੁੱਤਰ ਤਰਸੇਮ ਲਾਲ ਬੱਤਰਾ ਵਾਸੀ ਬਾਵਾ ਕਲੋਨੀ, ਗਲੀ ਨੰਬਰ 2 ਮੁਕਤਸਰ ਅਤੇ ਤਿੰਨ ਚਾਰ ਅਣਪਛਾਤੇ ਆਦਮੀਆਂ ਨੇ ਉਹਦੀ ਦੁਕਾਨ ਦੇ ਤਾਲੇ ਤੋੜ ਕੇ ਦੁਕਾਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਤੇ ਦੁਕਾਨ ਵਿੱਚੋਂ ਉਹਦਾ ਰੱਖਿਆ ਹੋਇਆ ਸਮਾਨ, ਗਾਡਰ ਤੇ ਪਲੇਟਾਂ ਤੇ ਸਾਈਕਲ ਇਹ ਚੋਰੀ ਕਰਕੇ ਲੈ ਗਏ, ਜਿਸ ਸੰਬੰਧੀ ਮੁਕੱਦਮਾ ਨੰਬਰ 95 ਮਿਤੀ 7/6/24 ਅੰਡਰ ਸੈਕਸ਼ਨ 447, 511, 454, 380, 149 IPC ਦਰਜ ਰਜਿਸਟਰ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ।